ਹਾਂਜੀ, ਅ, ਕਮੇਟੀ ਦੇ ਜਿਹੜੇ ਸਾਰੇ ਮੁੱਖ ਸੇਵਾਦਾਰ ਹੈਗੇ ਨੇ ਅ, ਭਾਈ ਹਰਪਾਲ ਸਿੰਘ ਜੀ ਗਰੇਵਾਲ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਯਾਦਵਿੰਦਰ ਸਿੰਘ ਜੀ ਜਵੰਦਾ ਤੇ ਅ, ਵਾਈਸ ਪ੍ਰੈਜ਼ੀਡੈਂਟ ਨੇ ਜਗਰਾਜ ਸਿੰਘ ਜੀ ਸੋਹੀ, ਜਨਰਲ ਸੈਕਟਰੀ ਨੇ ਦਲਜੀਤ ਸਿੰਘ ਜੀ ਢਿੱਲੋਂ, ਜੁਆਇੰਟ ਸੈਕਟਰੀ ਨੇ ਬਲਜੀਤ ਸਿੰਘ ਸੰਧੂ ਤੇ ਅਸਿਸਟੈਂਟ ਸੈਕਟਰੀ ਨੇ ਅਮਰਜੀਤ ਸਿੰਘ ਜੀ ਬਰਾੜ। ਤੇ ਐਵੇਂ ਹੀ ਜਿਹੜੇ ਟ੍ਰੈਜ਼ਰਰ ਨੇ, ਮੁੱਖ ਖਜ਼ਾਨਚੀ ਮਹਿੰਦਰ ਸਿੰਘ ਜੀ ਮਨਹਾਸ, ਜੁਆਇੰਟ ਖਜ਼ਾਨਚੀ ਨੇ ਅਜੀਤ ਸਿੰਘ ਜੀ ਰੰਧਾਵਾ ਤੇ ਅਸਿਸਟੈਂਟ ਟ੍ਰੈਜ਼ਰਰ ਨੇ ਮਨਪ੍ਰੀਤ ਸਿੰਘ ਬੈਣੀਪਾਲ ਤੇ ਮੈਂਬਰ ਇਹ ਜਿਹੜੇ ਹੈਗੇ ਨੇ ਸਰਦਾਰ ਦਵਿੰਦਰ ਸਿੰਘ ਜੀ ਖਹਿਰਾ, ਰਾਜਵਿੰਦਰ ਸਿੰਘ ਕੈਲੇ, ਨਵਦੀਪ ਸਿੰਘ ਚਾਹਲ, ਬਲਵਿੰਦਰ ਸਿੰਘ ਮੰਗਟ, Board of Trustee Chairman Ranbir Singh Parmar, Vice Chairman Manveer Singh Boparai, Secretary Nishan Singh ji Dhillon ਤੇ ਜਿਹੜੇ ਦੋ ਮੈਂਬਰ ਨੇ ਸਰਦਾਰ ਅਵਤਾਰ ਸਿੰਘ ਜੀ ਦੁੱਗਲ ਤੇ ਜਸਵਿੰਦਰ ਸਿੰਘ। ਹਾਂਜੀ, ਅੱਜ ਦੀ ਮੀਟਿੰਗ ਦਾ ਜਿਹੜਾ ਮੁੱਖ ਮਕਸਦ ਸੀਗਾ ਟਰਾਂਸਪੇਰੈਂਟ ਰਹਿਣਾ ਤੇ ਓਪਨ ਬੁੱਕ ਵਾਂਗੂ ਜੋ ਵੀ ਅ, ਕਿਉਂਕਿ ਪਹਿਲੀ ਅਕਤੂਬਰ ਨੂੰ ਚਾਰਜ ਲਿਆ ਕਮੇਟੀ ਨੇ, ਵੀ ਸਾਨੂੰ ਹੁਣ ਤੱਕ ਕੀ ਮਿਲਿਆ, ਕੀ ਪ੍ਰੋਜੈਕਟ ਨੇ ਤੇ ਆਪਾਂ ਕਿਵੇਂ ਅੱਗੇ ਵਧਣਾ। ਤੇ ਇਹਦਾ ਮੇਨ ਰੀਜ਼ਨ ਸੀਗਾ ਵੀ ਸੰਗਤ ਦੀ ਇਨਵੋਲਵਮੈਂਟ ਰਵੇ, ਸੰਗਤ ਨੂੰ ਪਤਾ ਹੋਵੇ ਕੀ ਪ੍ਰੋਜੈਕਟ ਚੱਲ ਰਹੇ ਨੇ, ਕੀ ਸਾਡੇ ਕੋਲ ਫੰਡਿੰਗ ਹੈਗੀ ਆ ਤੇ ਇਹਨਾਂ ਨੂੰ ਕਿਵੇਂ ਅੱਗੇ ਵਧਾਉਣਾ। ਤੇ ਉਹਦੇ ਵਿੱਚ ਮੇਨ ਮੇਨ ਦੱਸਿਆ ਸੀ ਕਿ ਵੀ ਲਾਇਬਿਲਟੀ ਸਾਡੀਆਂ ਕੀ ਨੇ, ਲੋਨ ਕਿੰਨਾ ਆ ਤੇ ਰੈਵਨਿਊ ਕੈਨੇਡਾ ਦੇ ਨਾਲ ਜੋ ਟੈਕਸ ਦੀ ਥੋੜ੍ਹੀ ਆਈ ਹੈ ਉਹਦੇ ਬਾਰੇ ਦੱਸਿਆ ਗਿਆ ਸੀਗਾ, ਲੀਨਸ ਹੋਰ ਕਿਹੜੀਆਂ ਕਿਹੜੀਆਂ ਨੇ ਤੇ ਅ, ਘਰ ਦਾ ਜੋ ਬਾਹਰ ਸੀ ਇੱਕ ਸੌ ਬਾਰਾਂ ਮਾਰਟਨਡੇਲ ਦਾ, ਉਹ ਸਾਰਾ ਅੱਜ ਮੀਟਿੰਗ ਦੇ ਵਿੱਚ ਅ, ਦੱਸਿਆ ਗਿਆ ਸੀਗਾ। ਤੇ ਬਾਕੀ ਮੂਵਿੰਗ ਫਾਰਵਰਡ ਜਨਰਲ ਬੋਡੀ ਦੀ ਮੀਟਿੰਗ ਬਾਰੇ ਦੱਸਿਆ ਸੀ, ਜਿਹਦੇ ਵਿੱਚ ਵਿਸਥਾਰ ਦੇ ਨਾਲ ਉਹਦੇ ਵਿੱਚ ਤਿੰਨ ਚੀਜ਼ਾਂ, ਪ੍ਰੈਜ਼ੀਡੈਂਸ਼ੀਅਲ ਰਿਪੋਰਟ ਹੁੰਦੀ ਆ, ਟ੍ਰੈਜ਼ਰ ਰਿਪੋਰਟ ਹੁੰਦੀ ਤੇ ਬੋਰਡ ਆਫ ਟਰਸਟੀ the report ਹੁੰਦੀ ਆ। ਉਹਦੇ ਵਿੱਚ ਹੋਰ ਵੀ ਜਿਹੜਾ ਖੁੱਲ੍ਹ ਕੇ ਦੱਸਿਆ ਜਾਊਗਾ ਸਾਰਾ ਹਿਸਾਬ ਕਿਤਾਬ। ਤੇ ਬਾਕੀ ਕਮੇਟੀ ਨੇ ਜਿਹੜਾ ਹਿਸਾਬ ਕਿਤਾਬ ਦਾ ਆ ਉਹ ਅ, ਮਹੀਨੇ ਦੇ ਬਾਅਦ ਸਾਰਾ ਖਰਚਾ ਬੋਰਡ ਦੇ ਉੱਤੇ ਵੀ ਲਾਇਆ ਜਾਊਗਾ ਤੇ ਸਟੇਜ ਦੇ ਉੱਤੋਂ ਵੀ ਸਾਰਾ ਦੱਸਿਆ ਜਾਊਗਾ। ਸੋ ਵੱਧ ਤੋਂ ਵੱਧ ਟਰਾਂਸਪੇਰੈਂਟ, ਕਿਉਂਕਿ ਵਲੰਟੀਅਰ ਕੰਮ ਹੈਗਾ ਤੇ ਅਸੀਂ ਇਹਨੂੰ ਸੇਵਾ ਸਮਝ ਕੇ ਕਰਾਂਗੇ ਤੇ ਆਪਣੇ ਸਾਰੀ ਕਮੇਟੀ ਕਮਿਟਡ ਆ ਆਪਣੇ ਗੁਰਦੁਆਰਾ ਸਾਹਿਬ ਦੇ ਲਈ, ਸਾਡਾ ਫੋਕਸ ਇੱਥੇ ਰਹੂਗਾ। ਤੇ ਹਾਂਜੀ, ਇਹੀ ਮੁੱਖ ਵਿਚਾਰਾਂ ਹੋਈਆਂ ਸੀਗੀਆਂ ਜੀ। ਅਮ ਜਿਹੜੀ ਅਗਲੀ ਮੀਟਿੰਗ ਤੀਹ ਨਵੰਬਰ ਦੀ ਕਾਲ ਕੀਤੀ ਗਈ ਹੈ, ਸੰਡੇ ਦੁਪਹਿਰੇ ਦੋ ਵਜੇ ਹੈਗੀ ਆ ਮੀਟਿੰਗ ਤੇ ਉਹਦੇ ਉਹ ਜਨਰਲ ਬਾਡੀ ਮੀਟਿੰਗ ਆ ਤੇ ਉਹਦੇ ਵਿੱਚ ਕੋਰਮ ਦੇ ਆਧਾਰ ਤੇ ਹੁੰਦੀ। ਜੇ ਉਹਦੇ ਵਿੱਚ ਪਹਿਲੀ ਮੀਟਿੰਗ 'ਚ ਨਾ ਕੋਰਮ ਪੂਰਾ ਹੋਇਆ, ਫਿਰ ਅਗਲੀ ਡੇਟ ਡਿਸਾਈਡ ਜਿਹੜੀ ਕੀਤੀ ਜਾਊਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।